ਚਲ ਦੱਸੋ ਮੈਨੂੰ, ਮੰਮਾ ਕੀ ਕਹਿੰਦੇ?
ਮੰਮਾ ਮੈਨੂੰ ਦੋ ਛੱਡ ਕੇ ਜਾਂਦੇ ਰਹਿੰਦੇ ਆ।
ਸਕੂਲ ਛੱਡ ਕੇ ਕੀ ਕਹਿੰਦੇ ਆ? ਪੜ੍ਹ। ਓਹੋ।
ਮੈਂ ਨਹੀਂ ਮੰਨਣਾ।
ਅੱਛਾ, ਪੜ੍ਹਨਾ ਨਹੀਂਗਾ?
ਨਹੀਂ।
ਅੱਛਾ, ਤਾਂ ਫਿਰ ਕੀ ਕਰਨਾ ਪੁੱਤ? ਉਹ ਕਰ ਲੈਣੇ ਆ।
ਨਹੀਂ।
ਕੀ ਕਰਨਾ ਮੇਰੇ ਬੱਚੇ ਨੇ?
ਮੈਂ ਮਿੱਟੀ ਪੱਟਣੀ ਆ।
ਮਿੱਟੀ ਪੱਟਣੀ ਹੈ? ਚਲ ਆਪਾਂ ਮਿੱਟੀ ਪੱਟ ਲੈਣੇ ਆ। ਤੂੰ ਜੋ ਕਹੇਂਗਾ ਆਪਾਂ ਉਹ ਕਰਨਾ ਹੈ। ਆਪਾਂ ਰੋਣਾ ਨਹੀਂ ਬਟ, ਠੀਕ ਹੈ? ਤੇ ਤੂੰ ਕੁਝ ਖਾਣਾ ਤਾਂ ਮੈਨੂੰ ਦੱਸ, ਮੈਂ ਲੈ ਕੇ। ਫਰੂਟਸ ਖਾਣੇ ਆ ਕੋਈ? ਗ੍ਰੇਪਸ, ਐਪਲ, ਮੈਂਗੋ? ਅੱਛਾ, ਠੀਕ ਹੈ। ਮਿੱਟੀ ਪੱਟਣੀ ਹੈ? ਤੈਨੂੰ ਪਸੰਦ ਹੈ ਮਿੱਟੀ ਨਾਲ ਖੇਲਣਾ ਪਸੰਦ ਹੈ? ਅੱਛਾ, ਮਿੱਟੀ ਦੇ ਖਿਡੌਣੇ ਪਸੰਦ ਹੈ ਬਣਾਣੇ? ਅੱਜ ਮੈਂ ਉਹ ਬਣਾਣੇ ਹੈ, ਤੈਨੂੰ ਪਤਾ ਹੈ? ਤੂੰ ਬਣਾਏਂਗਾ ਮੇਰੇ ਨਾਲ? ਅੱਛਾ, ਚਾਕਲੇਟ ਲੈ ਲਓ ਫਿਰ, ਠੀਕ ਹੈ, ਲੈ ਲਓ। ਤੈਨੂੰ ਪਤਾ ਹੈ ਚਾਕਲੇਟ ਕਿ ਦੂਰੋਂ ਆਇਆ ਬਹੁਤ? ਇਹ ਦੀਦੀ ਨੇ ਦਿੱਤਾ, ਮੁਸਕਾਨ ਦੀਦੀ ਨੇ।
ਨਹੀਂ।
ਮੇਰੀ ਮੇਰੀ ਬੇਟੀ ਹੈ ਨਾ, ਉਹਦਾ ਨਾਮ ਮੁਸਕਾਨ ਹੈ। ਮੇਰੀ ਜਿਵੇਂ ਤੂੰ ਆਸ਼ਿਤਾ ਆਪਣੇ ਮੰਮਾ ਦਾ ਬੱਚਾ ਵੈ, ਉਵੇਂ ਮੇਰਾ ਬੱਚਾ ਵੀ ਮੁਸਕਾਨ ਹੈ, ਇੱਕ ਮਹਿਕ ਹੈ। ਤੇ ਫਿਰ ਇਹ ਮੁਸਕਾਨ ਦੀਦੀ ਨੇ ਦਿੱਤਾ ਹੈ। ਉਹ ਕਹਿੰਦੇ ਆਸ਼ਿਤਾ ਨੂੰ ਦੇ ਦਿਓ, ਠੀਕ ਹੈ? ਕਹਿੰਦੇ ਆਸ਼ਿਤਾ ਨੂੰ ਕਹੋ ਰੋਣਾ ਨਹੀਂ। ਲੈ ਮੇਰਾ ਬੱਚਾ। ਅੱਛਾ ਚਲੋ ਮਿੱਟੀ ਪੱਟਣ ਚੱਲੀਏ। ਆ ਲਓ ਪਕੜੋ, ਰੋਣਾ ਨਹੀਂ। ਰੋ ਕੇ ਨਾ ਤੇਰੀ ਸਕਿਨ ਖਰਾਬ ਹੋ ਜਾਊਗੀ ਸਾਰੀ ਆਹ ਵਾਲੀ।
ਮੈਂ ਘਰੇ ਛੱਡ ਕੇ ਜਾਂਦੇ ਜਾਂਦੇ ਆ।
ਹਾਂ, ਐ ਹੀ ਕਰਦੇ ਰਹਿੰਦੇ ਆ, ਘਰੇ ਛੱਡ ਜਾਂਦੇ ਆ, ਬਹੁਤ ਖਰਾਬ ਕਰਦੇ।
ਜਾਣਾ ਹੀ ਜਾਣਾ।
ਸਹੀ ਗੱਲ ਹੈ, ਆਪਾਂ ਤਾਂ ਘਰੇ ਜਾਣਾ ਹੈ। ਮੈਂ ਤਾਂ ਆਪ ਘਰੇ ਜਾਣਾ ਹੈ, ਤੈਨੂੰ ਮੈਂ ਦੱਸਦਾ। ਆਪਾਂ ਕਿਉਂ ਹਨਾ, ਆਪਾਂ ਕਿਉਂ ਸਕੂਲੇ ਰਹੀਏ? ਆਪਾਂ ਤਾਂ ਘਰ ਹੀ ਜਾਣਾ ਹੈ। ਪਰ ਆਪਾਂ ਨਾ ਜੇ ਆਪਾਂ ਨਾ ਪੜਾਂਗੇ ਤੇ ਜੇ ਆਪਾਂ ਕੁਝ ਨਹੀਂ ਸਿੱਖਾਂਗੇ ਤੇ ਫਿਰ ਆਪਾਂ ਪਤਾ ਕਿ ਕਮਲੇ ਜੇ ਬਣ ਜਾਂਗੇ।
ਮਿੱਟੀ ਖੇਲਣੀ ਆ।
ਹਾਂ, ਖੇਲ ਲੈਂਦੇ ਆ। ਤੂੰ ਜਿਵੇਂ ਕਹੇਂਗਾ ਆਪਾਂ ਉਵੇਂ ਕਰਨਾ ਹੈ।
ਹਾਂਜੀ।
ਤੂੰ ਚਾਕਲੇਟ ਤਾਂ ਖਾ ਲੈ। ਰੋ ਖਾਣਾ ਲੈ ਕੇ ਆਇਓ? ਟਿਫਿਨ ਲੈ ਕੇ ਆਇਓ?
ਨਹੀਂ।
ਹਾਏ, ਮਮਾ ਨੇ ਟਿਫਿਨ ਨਹੀਂ ਦਿੱਤਾ? ਮੈਂ ਤੈਨੂੰ ਖਵਾਉਂਗੀ ਅੱਜ। ਤੂੰ ਕੀ ਖਾਣਾ ਦੱਸ?
ਮੈਨੂੰ ਬੈਗ ਨਹੀਂ ਦਿੰਦੇ।
ਬੈਗ ਹੀ ਨਹੀਂ ਦਿੰਦੇ? ਅੱਛਾ।
ਬੈਗ ਘਰੇ ਇੱਥੇ ਨਹੀਂ ਲਾਉਂਦੇ।
ਪਸੰਦ ਕੀ ਹੈ ਪੁੱਤ? ਖਾਣਾ ਕੀ ਪਸੰਦ?
ਘਰੇ ਜਾਣਾ।
ਅੱਛਾ, ਘਰੇ ਜਾਣਾ ਤਾਂ ਪਸੰਦ ਹੈ, ਖਾਣਾ ਕੀ ਪਸੰਦ ਹੈ?
ਮੈਨੂੰ ਲਾ ਦੋ।
ਫੋਨ ਲਾ ਦਿੰਨੀ ਆ। ਤੂੰ ਕੀ ਲੈ ਕੇ ਆਇਆ ਖਾਣ ਵਾਸਤੇ?
ਕੁਛ ਨਹੀਂ ਲਿਆਏ।
ਅੱਛਾ, ਤੈਨੂੰ ਕੁਝ ਖਾਣ ਨੂੰ ਪਸੰਦ ਹੈ ਪੁੱਤ?
ਹਾਂਜੀ।
ਕੀ ਪਸੰਦ ਹੈ ਮੇਰੇ ਬੱਚੇ ਨੂੰ?
ਮੈਨੂੰ ਨਾ ਦਲੀਆ।
ਦਲੀਆ? ਅੱਛਾ, ਮੈਂ ਕੱਲ ਬਣਾ ਕੇ ਲੈ ਕੇ ਆਉਂਗੀ ਦਲੀਆ। ਮਿੱਠੇ ਵਾਲਾ ਕਿ ਨਮਕੀਨ?
ਨਹੀਂ ਨਹੀਂ।
ਨਹੀਂ, ਅਹ ਮਤਲਬ ਉਹਦੇ ਵਿੱਚ ਚੀਨੀ ਵਾਲਾ ਜਾਂ ਗੁੜ ਵਾਲਾ ਦਲੀਆ ਖਾਣਾ ਹੈ ਕਿ ਸਬਜ਼ੀਆਂ ਵਾਲਾ ਦਲੀਆ ਖਾਣਾ ਹੈ?
ਸਬਜ਼ੀ ਵਾਲਾ ਹੀ।
ਸਬਜ਼ੀਆਂ ਵਾਲਾ ਮੈਂ ਬਣਾ ਕੇ ਲਿਆਉਂ ਕੱਲ, ਠੀਕ ਹੈ? ਓਕੇ। ਦਹੀਂ ਪਸੰਦ ਹੈ?
ਨਹੀਂ।
ਤੇ ਆਈਸਕ੍ਰੀਮ?
ਨਹੀਂ।
ਓਕੇ, ਹੋਰ ਕੀ ਪਸੰਦ ਹੈ ਮੇਰੇ ਬੱਚੇ ਨੂੰ?
ਦਲੀਆ।
ਦਲੀਆ, ਦਲੀਆ ਪੱਕਾ ਖਵਾਵਾਂਗੇ ਤੈਨੂੰ। ਤਾਂ ਬਹੁਤ ਹੀ ਸੋਹਣੀ ਚੀਜ਼ ਪਸੰਦ ਹੈ ਮੇਰੇ ਤੂੰ ਤਾਂ ਬਹੁਤ ਹੀ ਸੋਹਣਾ, ਤਾਂ ਹੀ ਇੰਨਾ ਸੋਹਣਾ ਹੈ ਤੂੰ। ਅੱਛਾ।
ਘਰੇ ਜਾਣਾ।
ਹਾਂ, ਘਰੇ ਤਾਂ ਆਪਾਂ ਜਾਣਾ ਹੈ।
ਮੰਮਾ ਨੂੰ ਫੋਨ ਲਾ ਦੋ।
ਲਾ ਦੇਣਾ, ਹੁਣੇ ਹੀ ਲਾ ਦੇਣਾ, ਲਾ ਦੇਣਾ ਆਪਾਂ।
ਲਾ ਦੋ।
ਲਾ ਦੋ। ਕੀ ਕਵਾਂ ਮੈਂ ਫੋਨ ਤੇ?